ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਇਸ ਟਾਈਮ ਅਸੀਂ ਖੜ੍ਹੇ ਹਾਂ ਜਿਹੜੀਆਂ ਬਹੁਤ ਹੀ ਮਸ਼ਹੂਰ ਹੋ ਚੁੱਕਿਆ ਚੌਂਕ ਪਾਤੜਾਂ ਕੈਂਚੀਆਂ ਸੰਗਰੂਰ ਰੋਡ ਤੇ, ਇਹ ਪਟਿਆਲਾ ਰੋਡ ਹੈ ਤੇ ਸੰਗਰੂਰ ਰੋਡ ਹੈ, ਜਿੱਥੇ ਹਰ ਤੀਸਰੇ ਦਿਨ ਹਾਦਸਾ ਹੁੰਦਾ ਹੈ। ਇਸ ਜਗ੍ਹਾ ਤੇ ਬਿਜਲੀ ਵਾਲੇ ਖੰਭੇ ਖੜ੍ਹੇ ਸੀ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਖੰਭੇ ਪਏ ਨੇ, ਇਸ ਜਗ੍ਹਾ ਤੇ ਇਹ ਜੌੜਾ ਖੰਭਾ ਜਿਹੜਾ ਬਿਜਲੀ ਦਾ ਲੱਗਿਆ ਹੋਇਆ ਸੀ। ਇੱਥੋਂ ਦੇਖ ਲਓ ਤੁਸੀਂ, ਮੋਛੇ ਵੱਢ ਕਿਵੇਂ ਟੁੱਟਿਆ ਇਹ, ਕਾਰਨ ਕੀ ਹੈ ਇਹ? ਇਸ ਸਾਈਡ ਤੋਂ ਇੱਕ ਕੈਂਟਰ ਆਇਆ, ਟਰੱਕ ਕਹਿ ਲਓ ਚਾਹੇ ਕੈਂਟਰ ਕਹਿ ਲਓ, ਤੇ ਤੇਜ਼ ਰਫ਼ਤਾਰ ਨਾਲ ਆਇਆ ਹੈ, ਜਿਹੜਾ ਆ ਕੇ ਇੱਥੇ ਦੇ ਜਿਹੜੇ ਚਸ਼ਮਦੀਦ ਨੇ ਉਹਨਾਂ ਦੇ ਦੱਸਣ ਅਨੁਸਾਰ ਜਿਹੜਾ ਪੂਰੀ ਸਪੀਡ ਨਾਲ ਆਇਆ ਇੱਥੋਂ ਸਿੱਧਾ। ਇਹ ਤੁਸੀਂ ਬ੍ਰੇਕ ਦੇਖ ਸਕਦੇ ਹੋ, ਬ੍ਰੇਕ ਲੱਗੇ ਹੋਏ ਨੇ। ਸਿੱਧਾ ਆਇਆ ਇੱਥੋਂ, ਆ ਕੇ ਇਹਨਾਂ ਖੰਭਿਆਂ ਦੇ ਵਿੱਚ ਵੱਜਿਆ ਤੇ ਇੰਨੀ ਜ਼ਬਰਦਸਤ ਟੱਕਰ ਸੀ ਕਿ ਖੰਭਿਆਂ ਨੂੰ ਮੋਛੇ ਵੱਢ ਤੋੜ ਕੇ ਇਹਨਾਂ ਨੂੰ ਇਸ ਦੁਕਾਨ ਦੇ ਅੰਦਰ, ਦੇਖ ਸਕਦੇ ਹੋ ਤੁਸੀਂ, ਵਾੜ ਦਿੱਤਾ ਤੇ ਜਿਹੜਾ ਇਹ ਕੈਂਟਰ ਹੈ ਇਸ ਦੇ ਵਿੱਚ ਵੱਜ ਕੇ ਇੱਥੋਂ, ਫਿਰ ਇਹ ਦੱਸਣ ਤੇ ਪਤਾ ਲੱਗਿਆ ਕਿ ਇਹ ਜਿਹੜਾ ਕੈਂਟਰ ਵਾਲਾ ਹੈ ਉਹ ਆਪਣੇ ਕੈਂਟਰ ਨੂੰ ਇੱਥੋਂ ਬੈਕ ਕਰਕੇ ਭਜਾ ਕੇ ਲੈ ਗਿਆ। ਰਾਤ ਦੀ ਹੀ ਜਿਹੜੀ ਬਿਜਲੀ ਆ ਉਹ ਗੁੱਲ ਹੈ, ਵਰਕਰ ਲੱਗੇ ਹੋਏ ਨੇ ਮੁਲਾਜ਼ਮ ਜਿਹੜੇ ਬਿਜਲੀ ਬੋਰਡ ਦੇ, ਤੇ ਬਹੁਤ ਜ਼ਿਆਦਾ ਨੁਕਸਾਨ ਹੈ ਜਿਹੜਾ ਬਿਜਲੀ ਬੋਰਡ ਦਾ ਇੱਥੇ ਕਰਕੇ ਗਿਆ ਤੇ ਇਸ ਦੁਕਾਨ ਦਾ ਵੀ, ਸ਼ੋਰੂਮ ਦਾ ਵੀ ਕਾਫੀ ਨੁਕਸਾਨ ਹੈ।
ਜੀ, ਇੱਕ ਉਹ ਵੀ ਰੋਡ ਵਾਲੇ ਨੇ ਉੱਥੇ ਜੈਂਪ ਬਣਾਉਣੇ ਚਾਹੀਦੇ ਨੇ ਜੀ ਪਿੱਛੇ।
ਇੱਕ ਇਹ ਜਿਹੜਾ ਐਕਸੀਡੈਂਟ ਹੈ, ਇਹ ਘੱਟੋ ਘੱਟ 14ਵਾਂ 15ਵਾਂ ਐਕਸੀਡੈਂਟ ਹੈ। ਜਿਸ ਦਿਨ ਧੁੰਦ ਹੁੰਦੀ ਹੈ, ਉਸ ਦਿਨ ਇੱਥੇ ਅਕਸਰ ਹੀ ਗੱਡੀਆਂ ਆ ਕੇ ਸਿੱਧੀਆਂ ਇਸ ਦੁਕਾਨ ਦੇ ਵਿੱਚ ਵੱਜਦੀਆਂ ਨੇ। ਕਈ ਵਾਰ ਇਸ ਦੇ ਅੰਦਰ ਗੱਡੀ ਵੜੀ ਆ, ਕਿਉਂਕਿ ਇਹ ਸਿੱਧੀ ਨੈਸ਼ਨਲ ਹਾਈਵੇਜ਼ ਰੋਡ ਹੈ। ਇੱਥੋਂ ਹਾਈ ਸਪੀਡ ਆਉਂਦੀਆਂ ਨੇ ਗੱਡੀਆਂ, ਗੱਡੀਆਂ ਦੀ ਸਪੀਡ ਹੈ ਜਿਹੜੀ ਸਲੋ ਹੁੰਦੀ ਨਹੀਂ। ਇੱਥੇ ਨੈਸ਼ਨਲ ਹਾਈਵੇਜ਼ ਵੀ ਕੋਈ ਧਿਆਨ ਨਹੀਂ ਦਿੰਦੀ। ਹੰਪ ਵੀ ਬਣਾਏ ਨੇ, ਪਰ ਹੰਪਾਂ ਇਹੋ ਜਿਹੇ ਨੇ ਕਿ ਬਹੁਤ ਨੇੜੇ ਹੰਪ ਨੇ ਤੇ ਛੋਟੇ ਛੋਟੇ ਹੰਪ ਨੇ। ਵੱਡੇ ਹੰਪ ਬਣੇ ਹੋਏ ਹੋਣ ਘੱਟੋ ਘੱਟ ਇੱਥੋਂ ਕਾਫੀ ਦੂਰ, ਤਾਂ ਕਿ ਗੱਡੀ ਵਾਲੇ ਨੂੰ ਪਹਿਲਾਂ ਪਤਾ ਲੱਗ ਜੇ ਕਿ ਅੱਗੇ ਚੌਂਕ ਆ ਗਿਆ। ਜਿਹੜੇ ਹੰਪ ਦਿੱਤੇ ਹੁੰਦੇ ਨੇ, ਵੱਡੇ ਹੰਪ ਇੱਥੇ ਬਣਨੇ ਚਾਹੀਦੇ ਨੇ, ਤਾਂ ਕਿ ਪਤਾ ਲੱਗ ਜੇ ਕਿ ਇਸ ਜਗ੍ਹਾ ਦੇ ਉੱਤੇ ਅੱਗੇ ਕਿ ਚੌਂਕ ਆ ਗਿਆ ਤਾਂ ਕਿ ਜਿਹੜੀ ਗੱਡੀ ਆਪਣੇ ਆਪ ਹੀ ਡਰਾਈਵਰ ਮਜਬੂਰ ਹੋ ਜੇ ਕਿ ਸਲੋ ਕਰਨੀ ਪਵੇ। ਤੇ ਕੋਸ਼ਿਸ਼ ਕਰਾਂਗੇ। ਇੱਥੇ ਇਹ ਖੜੇ ਨੇ ਵੀਰ। ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਇਹ ਹਾਦਸਾ ਜਿਹੜਾ ਕਦੋਂ ਦਾ ਹੈ ਜੀ?
ਇਹ ਵੀਰੇ ਰਾਤ ਹੋਇਆ ਤਕਰੀਬਨ 1-1:30 ਵਜੇ।
1-1:30 ਵਜੇ ਜੀ। ਅੱਛਾ ਜੀ। ਤੇ ਇਹ ਜਿਵੇਂ ਖੰਭੇ ਜਿਸ ਤਰ੍ਹਾਂ ਟੁੱਟੇ ਨੇ, ਕੋਈ ਚਾਂਸ ਹੁੰਦਾ ਇਹਨਾਂ ਦਾ ਟੁੱਟਣ ਦਾ? ਜਿਵੇਂ ਇਹਨਾਂ ਦੇ ਵਿੱਚ ਤਾਰਾਂ ਵੀ ਪਾਈਆਂ ਹੁੰਦੀਆਂ ਨੇ।
ਵੀਰੇ, ਟੁੱਟ ਤਾਂ ਸਕਦੇ ਨੇ, ਜੋ ਓਵਰ ਸਪੀਡ ਲੱਗੂਗੀ ਚੀਜ਼ ਆ ਕੇ ਉਹਦੇ ਟੁੱਟੂਗੀ।
ਯਾਨੀ ਕਿ ਜ਼ਿਆਦਾ ਓਵਰ ਸਪੀਡ ਗੱਡੀ ਵੱਜੀ ਆ। ਤੇ ਹੁਣ ਇਹ ਜਿਹੜੀ ਬਿਜਲੀ ਹੈ ਕਿੰਨੇ ਘੰਟਿਆਂ ਦੇ ਵਿੱਚ ਚਾਲੂ ਹੋ ਸਕਦੀ ਹੈ?
ਇਹ ਤਕਰੀਬਨ ਵੀਰੇ ਲੱਗ ਏ ਜਾਣਗੇ 3-4 ਘੰਟੇ ਤਾਂ।
ਯਾਨੀ ਕਿ ਸ਼ਾਮ ਹੋ ਸਕਦੀ ਹੈ ਅੱਜ, ਕਿਉਂਕਿ ਨੁਕਸਾਨ ਹੀ ਇੰਨਾ ਹੋਇਆ ਹੈ ਨਾ।
ਹਾਂਜੀ।
ਠੀਕ ਹੈ ਜੀ। ਤੁਹਾਨੂੰ ਕਦੋਂ ਪਤਾ ਲੱਗਿਆ ਇਸ ਦਾ ਜੀ?
ਇਹ ਰਾਤ ਵੀਰੇ ਸਾਡੇ ਐਸਡੀਓ ਸਾਹਿਬ ਨੇ ਭਗਵਾਨ ਸ਼ਰਮਾ ਜੀ।
ਹਾਂਜੀ।
ਉਹ ਉਰੀ ਨਾਲ ਹੀ ਰਹਿੰਦੇ ਨੇ।
ਹਾਂਜੀ।
ਸਭ ਤੋਂ ਪਹਿਲਾਂ ਉਹਨਾਂ ਨੂੰ ਪਤਾ ਲੱਗਿਆ ਕਿ ਪੜਾਕਾ ਪਿਆ।
ਅੱਛਾ ਜੀ।
ਲਾਈਨ ਹਾਂ, ਚੱਲ ਰਹੀ ਸੀ।
ਚੱਲ ਰਹੀ ਸੀ। ਹਾਂਜੀ।
ਤੇ ਸਭ ਤੋਂ ਪਹਿਲਾਂ ਸਾਡੇ ਐਸਡੀਓ ਸਾਹਿਬ ਪਹੁੰਚੇ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜੇ ਉਰੇ ਰੈਗੂਲਰ ਮੁਲਾਜ਼ਮ ਨੇ ਉਰੇ ਪਾਤੜਾਂ ਦੇ, ਫਿਰ ਉਹ ਪਹੁੰਚੇ, ਤਕਰੀਬਨ 1:30 ਕੁ ਵਜੇ ਪਹੁੰਚ ਗਏ ਸੀ।
ਹਾਂਜੀ। ਹਾਂਜੀ।
ਹਾਂ, ਰਾਤ ਹੀ ਲੱਗੇ ਹੋਏ ਨੇ ਵੀਰੇ 1:30 ਵਜੇ ਦੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ, ਮੁਲਾਜ਼ਮ ਨੇ ਜਿਹੜੇ ਆਪਣਾ ਕੰਮ ਕਰਨ ਲੱਗੇ ਹੋਏ ਨੇ ਤੇ 3-4 ਘੰਟੇ ਇਸ ਨੂੰ, ਲਾਈਟ ਨੂੰ ਲੱਗ ਜਾਣਗੇ। ਬੇਨਤੀ ਹੈ ਐਸਡੀਐਮ ਸਾਹਿਬ ਨੂੰ ਕਿ ਇਹ ਰੋਡ ਵਾਲਿਆਂ ਨੂੰ ਸਤਰਕ ਕੀਤਾ ਜਾਵੇ, ਇਹਦਾ ਕੋਈ ਉਚਿਤ ਪ੍ਰਬੰਧ ਹੋਵੇ। ਬਾਈ ਜੀ, ਇਹ ਕੀ ਕਹਿਣਾ ਚਾਹੋਗੇ ਇਸ ਹਾਦਸਾ ਜਿਹੜੇ ਨਿੱਤ ਹੁੰਦੇ ਰਹਿੰਦੇ ਨੇ ਜੀ?
ਇਹ ਬਾਈ ਜੀ ਰੋਜ਼ ਪਿੱਛੋਂ ਗੱਡੀ ਤੇਜ਼ ਆਉਂਦੀ ਹੈ।
ਹਾਂਜੀ।
ਜਿਹੜਾ ਇੱਧਰੋਂ ਇਹ ਹਾਈਵੇਆਂ ਦਾ ਸਾਹਿਬ ਜੰਪ ਲੱਗਣੇ ਚਾਹੀਦੇ ਨੇ ਉਰੇ।
ਹਾਂਜੀ।
ਇਹ ਪਿੱਛੇ ਜੰਪ ਬਣਨ ਜੀ ਦੋ ਤਿੰਨ ਜਗ੍ਹਾ ਤੇ, ਫਿਰ ਗੱਡੀ ਹੌਲੀ ਹੋ ਜੇ, ਤਾਂ ਕਿ ਇਹ ਬਚਤ ਹੋ ਸਕਦੀ ਹੈ।
ਹਾਂਜੀ।
ਇਹਦਾ 14ਵਾਂ 15ਵਾਂ ਐਕਸੀਡੈਂਟ ਹੈ ਜੀ।
ਹਾਂਜੀ।
ਤੇ ਜਿੱਦੇ ਵੀ ਧੁੰਦ ਪੈਂਦੀ ਹੈ, ਰੋਜ਼ ਹੁੰਦਾ ਜੀ। ਜਾਨੀ ਨੁਕਸਾਨ ਹੋ ਗਏ ਪਹਿਲਾਂ ਜੀ ਪਿਛਲੇ ਸਾਲ ਦੋ ਤਿੰਨ।
ਹਾਂਜੀ, ਹਾਂਜੀ।
ਹਾਂ, ਤੇ ਆਹ ਦੇਖੋ ਜੀ, ਆਹ ਬਾਗਲ ਤੋਂ ਤੋੜਤਾ ਜੀ, ਉਹ ਸਾਰੀ ਦੁਕਾਨ ਤੋੜਤੀ।
ਹਾਂਜੀ।
ਬਹੁਤ ਵੱਡੀ ਲਾਪਰਵਾਹੀ ਹੈ ਰੋਡ ਵਾਲਿਆਂ ਦੀ ਜੀ।
ਹਾਂਜੀ।
ਇਹਤੇ ਫੁੱਟਪਾਥ ਜਾਂ ਬਣਨਾ ਚਾਹੀਦਾ ਜੀ, ਜਾਂ ਪਿੱਛੇ ਜੰਪ ਲੱਗਣੇ ਚਾਹੀਦੇ ਨੇ ਜੀ। ਉਹਦੇ ਨਾਲ ਚੀਜ਼ ਹੌਲੀ ਹੋ ਜੇ, ਚਲੋ ਬਚਤ ਰਹਿ ਸਕਦੀ ਹੈ ਜੀ।
ਹਾਂਜੀ, ਹਾਂਜੀ।
ਹਾਂਜੀ।